ਜਦੋਂ ਅਸੀਂ ਥੋੜਾ ਅੱਗੇ ਚੱਲਦੇ ਹਾਂ, ਪ੍ਰਾਰਥਨਾ ਰਾਹੀਂ ਪਰਮੇਸ਼ਰ ਉਹ ਸਭ ਜੋ ਉਹ ਸਾਡੇ ਲਈ ਚਾਹੁੰਦਾ ਕਰਨ ਵਾਸਤੇ ਬਲ ਦਿੰਦਾ ਆ। ਪ੍ਰਾਰਥਨਾ ਰਾਹੀਂ ਜਦੋਂ ਜੋ ਪਰਮੇਸ਼ਰ ਸਾਡੇ ਤੋਂ ਚਾਹੁੰਦਾ ਆ, ਅੱਜ ਅਸੀਂ ਚਾਹੁੰਦੇ ਆ ਪਹਿਲਾਂ ਇਕੱਲਾ, ਹਾਲੇਲੂਇਆ, ਅਸੀਂ ਕਹਿੰਦੇ ਹਾਂ ਅਸੀਂ ਪਰਮੇਸ਼ਰ ਦੀ ਮਹਿਮਾ ਕਰੀਏ, ਅਸੀਂ ਪਰਮੇਸ਼ਰ ਦੀ ਵਡਿਆਈ ਕਰੀਏ। ਹਾਲੇਲੂਇਆ। ਜਦੋਂ ਅਸੀਂ ਪ੍ਰਾਰਥਨਾ ਕਰੀ ਜਾਂਦੇ ਆ, ਆਪਣੀਆਂ ਸਮੱਸਿਆਵਾਂ, ਆਪਣੇ ਹੱਲ ਪਰਮੇਸ਼ਰ ਨੂੰ ਦੇਈ ਜਾਂਦੇ ਆ, ਉਹ ਸਾਨੂੰ ਸ਼ਾਂਤੀ ਦਿੰਦਾ ਆ, ਉਹ ਸਾਨੂੰ ਆਨੰਦ ਦਿੰਦਾ ਆ, ਉਹ ਸਾਡੇ ਰੋਟੀ ਪਾਣੀ 'ਚ ਬਰਕਤ ਦਿੰਦਾ, ਸਾਡੀ ਬਿਮਾਰੀਆਂ ਸਰੀਰਾਂ 'ਚ ਦੂਰ ਕਰਦਾ ਆ। ਹਾਲੇਲੂਇਆ। ਜਦੋਂ ਅਸੀਂ ਲਗਾਤਾਰ ਪ੍ਰਾਰਥਨਾ ਕਰਦੇ ਜਾਂਦੇ ਆ, ਉਹ ਕੀ ਕਰਦਾ ਆ? ਉਹ ਵੀ ਚਾਹੁੰਦਾ ਪਰਮੇਸ਼ਰ ਕੀ ਇਹ ਮੇਰੀ ਮਹਿਮਾ ਤੇ ਮੇਰੀ ਵਡਿਆਈ ਕਰੇ। ਆਪਣੇ ਕੰਮਾਂ ਲਈ ਉਹ ਖੜਾ ਕਰਦਾ ਪਰਮੇਸ਼ਰ। ਜਿਵੇਂ ਭਾਈ ਨੇ ਇਸ ਜਗ੍ਹਾ ਤੇ ਕਿਹਾ ਨਾ ਕਿ ਜਦੋਂ ਸੈਮੂਅਲ ਨੂੰ ਪਰਮੇਸ਼ਰ ਨੇ ਭੇਜਿਆ ਕਿ ਬੈਤਲਮ ਤੇ ਜਾ, ਜੱਸੀ ਦੇ ਪੁੱਤਰਾਂ ਵਿੱਚ ਇੱਕ ਨੂੰ ਕੀ ਕਰ ਤੂੰ, ਮਸਹ ਕਰ, ਕਿਉਂਕਿ ਪਰਮੇਸ਼ਰ ਗੁਪਤੀ ਪਰਮੇਸ਼ਰ ਆ। ਗੁਪਤ ਵਿੱਚ ਉਹਨੇ ਗੁਪਤ ਵਿੱਚ ਦੇਣਾ ਆ। ਜੋ ਕੰਮ ਕਰਨਾ ਤੁਸੀਂ ਗੁਪਤ ਵਿੱਚ ਪਰਮੇਸ਼ਰ ਲਈ ਕਰਨਾ ਆ। ਬਚਨ 'ਚ ਲਿਖਿਆ, ਜਦੋਂ ਦਾਨ ਦਵੇ ਨਾ, ਤਾਂ ਤੇਰੇ ਸੱਜੇ ਹੱਥ ਨੂੰ ਨਹੀਂ ਪਤਾ ਹੋਣਾ ਚਾਹੀਦਾ ਖੱਬਾ ਹੱਥ ਕੀ ਕਰ ਰਿਹਾ ਆ। ਹਾਲੇਲੂਇਆ। ਤੇਰੇ ਪਰਮੇਸ਼ਰ ਨੂੰ ਪਤਾ ਹੋਣਾ ਚਾਹੀਦਾ ਕਿ ਤੂੰ ਕੀ ਕਰ ਰਿਹਾ ਆ। ਅਗਰ ਤੇਰੇ ਪਰਮੇਸ਼ਰ ਨੂੰ ਪਤਾ ਆ ਕਿ ਤੂੰ ਕੀ ਕਰ ਰਿਹਾ, ਪਰਮੇਸ਼ਰ ਵੀ ਸਵਰਗ ਵਿੱਚੋਂ ਤੈਨੂੰ ਉੱਤਰ ਦੇਵੇਗਾ। Hallelujah, hallelujah, hallelujah. ਇਸ ਜਗ੍ਹਾ ਤੇ ਲਿਖਿਆ ਆ, ਪ੍ਰਾਰਥਨਾ ਰਾਹੀਂ ਪਰਮੇਸ਼ਰ ਉਹ ਸਭ ਜੋ ਉਹ ਸਾਡੇ ਲਈ ਚਾਹੁੰਦਾ ਕਰਨ ਵਾਸਤੇ ਬਲ ਦਿੰਦਾ ਆ। ਉਹ ਫਿਰ ਅੰਦਰੋਂ ਸਾਨੂੰ ਸਾਮਰਥ ਨਾਲ ਭਰਨੀ ਸ਼ੁਰੂ ਕਰ ਦਿੰਦਾ, ਤਿਆਰ ਕਰਨਾ ਪਰਮੇਸ਼ਰ ਸ਼ੁਰੂ ਕਰ ਦਿੰਦਾ ਸਾਨੂੰ ਅੰਦਰੋਂ। ਹਾਲੇਲੂਇਆ। ਇੱਕ ਸਮੇਂ ਅਸੀਂ ਚਾਹੁੰਦੇ ਅਸੀਂ ਮੈਂ ਮਤਲਬ ਤਿਆਰ ਹੋਣਾ ਚਾਹੁੰਦੇ ਅਸੀਂ। ਜਦੋਂ ਤੁਸੀਂ ਪ੍ਰਾਰਥਨਾ ਕਰਦੇ ਜਾਓਗੇ, ਕਰਦੇ ਰਹੋਗੇ, ਕਰਦੇ ਰਹੋਗੇ, ਤੁਹਾਡਾ ਭਰੋਸਾ ਉਹਦੇ ਤੇ ਚਲੇ ਗਿਆ। ਜਦੋਂ ਤੁਹਾਡਾ ਭਰੋਸਾ ਉਹਦੇ ਤੇ ਚਲੇ ਗਿਆ, ਉਹਨੇ ਤੁਹਾਨੂੰ ਸ਼ਾਂਤੀ ਦੇ ਦੇਣੀ ਆ। ਤੁਹਾਡਾ ਯਿਸੂ ਨਾਲ ਸੰਚਾਰ ਸਾਰਾ ਕੁਝ ਹੋਣਾ ਸਹੀ ਹੋ ਜਾਣਾ, ਤੁਹਾਡੇ ਮਨਾਂ ਦੀ ਰਾਖੀ ਹੋਣੀ ਸ਼ੁਰੂ ਹੋ ਜਾਣੀ ਆ। ਫਿਰ ਇੱਕ ਸਮਾਂ ਇਦਾਂ ਦਾ ਆਉਣਾ ਆ, ਹਾਲੇਲੂਇਆ, ਕਿ ਉਹ ਉਹਨੇ ਚਾਹਣ ਲੱਗ ਪੈਣਾ ਤੁਹਾਨੂੰ। ਹਾਲੇਲੂਇਆ। ਬਚਨ ਜਿਹੜਾ ਉਹ ਰੀਝਦਾ ਪਰਮੇਸ਼ਰ ਜਿਹੜਾ ਆ। ਹਾਲੇਲੂਇਆ। ਬਚਨ ਲਿਖਿਆ, ਜਿਹਦਾ ਲਾ- ਲਾੜਾ ਲਾੜੀ ਉੱਤੇ ਰੀਝਦਾ ਆ, ਐਦਾਂ ਪਰਮੇਸ਼ਰ ਸਾਡੇ ਉੱਤੇ ਰੀਝਦਾ ਆ ਪਰਮੇਸ਼ਰ, ਕਿਉਂਕਿ ਅਸੀਂ ਪਰਮੇਸ਼ਰ ਨੂੰ ਪਸੰਦ ਆਉਂਦੇ ਆ। ਹਾਲੇਲੂਇਆ। ਹੁਣ ਦਾਊਦ ਦੇ ਸੱਤ ਭਰਾ ਪਰਮੇਸ਼ਰ ਨੂੰ ਪਸੰਦ ਨਹੀਂ ਆਏ, ਕਿਉਂਕਿ ਪਰਮੇਸ਼ਰ ਨੇ ਪਹਿਲੇ ਰਿਜੈਕਟ ਕਰ ਦਿੱਤੇ ਹੋਏ ਸੀਗੇ। ਦਾਊਦ ਕਿਉਂ ਪਸੰਦ ਆਇਆ? ਕਿਉਂਕਿ ਦਾਊਦ ਜਿਹੜਾ ਸੀ ਪਰਮੇਸ਼ਰ ਦੇ ਮਨ ਦਾ ਅਨੁਸਾਰੀ ਸੀ। ਹਾਲੇਲੂਇਆ। ਕਿਉਂਕਿ ਜਦ ਤੁਸੀਂ ਪਰਮੇਸ਼ਰ ਦੇ ਮਨ ਦੇ ਅਨੁਸਾਰੀ ਹੋ ਗਏ, ਤਾਂ ਪਰਮੇਸ਼ਰ ਨੇ ਤੁਹਾਨੂੰ ਵਧਾਉਣਾ ਸ਼ੁਰੂ ਹੋ ਜਾਣਾ ਆ, ਵਧਾਉਣਾ ਸ਼ੁਰੂ ਕਰਨਾ। ਉਹਨੇ ਵੀ ਚਾਹਤ ਰੱਖਣੀ ਸ਼ੁਰੂ ਕਰ ਦੇਣੀ ਕਿ ਇਹ ਜਿਹੜਾ ਆ ਮੇਰੀ ਆਗਿਆਕਾਰੀ ਕਰਦਾ, ਮੇਰੀ ਮਹਿਮਾ ਵਡਿਆਈ ਕਰਦਾ ਆ, ਕਿਉਂ ਨਾ ਮੈਂ ਇਹਦੇ ਕੋਲੋਂ ਕੰਮ ਲੈਣਾ ਸ਼ੁਰੂ ਕਰਾਂ। ਹਾਲੇਲੂਇਆ। ਉਹ ਬਚਨ ਕਾ ਉੱਚੇ ਹੋਣਾ, ਚੜ੍ਹਦੇ ਹੋਣਾ, ਲਹਿੰਦੇ ਹੋਣਾ, ਉਜਾੜੋ ਆ ਪਰਮੇਸ਼ਰ ਆ, ਪਰਮੇਸ਼ਰ ਵਧਾਉਂਦਾ ਆ ਪਰਮੇਸ਼ਰ। Hallelujah, hallelujah. ਜਦੋਂ ਅਸੀਂ ਅਫਸੀਆਂ ਦੀ ਕਿਤਾਬ ਤਿੰਨ ਅਧਿਆਏ, ਜਦੋਂ ਅਸੀਂ ਸੋਲਾਂ ਪੜ੍ਹਦੇ ਹਾਂ, ਉਸ ਤੋਂ ਪਹਿਲੇ ਜਦੋਂ ਅਸੀਂ ਵੀਹ ਪੜ੍ਹਦੇ ਹਾਂ, ਹੁਣ ਉਹਦੀ ਜਿਹੜਾ ਇਹ ਸਮਰਥ ਹੈ ਕਿ ਜੋ ਕੁਝ ਅਸੀਂ ਮੰਗਦੇ ਹਾਂ ਜਾਂ ਸੋਚਦੇ ਹਾਂ, ਉਸ ਨਾਲੋਂ ਅੱਤ ਵਧੀਆ ਕਰ ਸਕਦਾ ਹੈ, ਉਹ ਸਮਰੱਥਾ ਅਨੁਸਾਰ ਜੋ ਸਾਡੇ ਵਿੱਚ ਕੀ ਕਰਦਾ, ਉਹ ਸਮਰਥ ਨੂੰ ਭਰਦਾ ਆ, ਪਾਉਂਦਾ ਆ ਉਹ। ਜਦੋਂ ਅਸੀਂ ਤਿੰਨ ਦੀ ਸੋਲਾਂ ਪੜ੍ਹਦੇ ਹਾਂ, ਭਾਈ ਉਹ ਆਪਣੇ ਪ੍ਰਤਾਪ ਦੇ ਧਨ ਅਨੁਸਾਰ ਤੁਹਾਨੂੰ ਉਹ ਦਾਨ ਕਰੇ ਜੋ ਤੁਸੀਂ ਉਹਦੇ ਆਤਮਾ ਦੇ ਰਾਹੀਂ ਅੰਦਰਲੀ ਇਨਸਾਨੀਅਤ ਵਿੱਚ ਸਮਰੱਥਾ ਨਾਲ ਬਲਵੰਤ ਬਣੋ। ਹਾਲੇਲੂਇਆ। ਕੀ ਬਣੋ ਜੀ? ਬਲਵੰਤ, ਤਾਕਤਵਰ ਬਣੋ। ਤੁਹਾਨੂੰ ਤਾਕਤਵਰ ਦੇਖਣਾ ਚਾਹੁੰਦਾ ਆ, ਸ਼ਕਤੀਸ਼ਾਲੀ ਦੇਖਣਾ ਚਾਹੁੰਦਾ ਪਰਮੇਸ਼ਰ। ਹਾਲੇਲੂਇਆ। ਅੱਜ ਤੁਸੀਂ ਦੇਖਦੇ ਆ ਨਾ, ਉਹ ਫਲਾਨਾ ਯਾਰ ਇਦਾਂ ਇਦਾਂ ਦਾ ਇਦਾਂ ਆ, ਕਿਉਂਕਿ ਜਦ ਤੁਹਾਡਾ ਭਰੋਸਾ ਸੌ ਪਰਸੈਂਟ ਪਰਮੇਸ਼ਰ ਉੱਤੇ ਹੋ ਗਿਆ ਨਾ, ਜਦੋਂ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਘਰ ਦੇ ਵਿੱਚ ਹੋਣੀ ਸ਼ੁਰੂ ਹੋ ਗਈ, ਸੰਗਤ ਵਿੱਚ ਹੋਣੀ ਸ਼ੁਰੂ ਹੋ ਗਈ, ਜਦੋਂ ਸੰਡੇ ਆਉਂਦੇ ਤੁਸੀਂ ਪੂਰਾ ਮਨ ਲਾ ਕੇ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਕੀ ਕਰਦੇ ਆ? ਵਡਿਆਈ ਕਰਦੇ ਆ। ਤਾਂ ਪੌਲਸ ਕਹਿੰਦਾ, ਭਾਈ ਉਹ ਆਪਣੇ ਪ੍ਰਤਾਪ ਦੇ ਧਨ ਅਨੁਸਾਰ ਤੁਹਾਨੂੰ ਇਹ ਦਾਨ ਕਰੇ ਜੋ ਤੁਸੀਂ ਉਹਦੇ ਆਤਮਾ ਦੇ ਰਾਹੀਂ ਅੰਦਰਲੀ ਇਨਸਾਨੀਅਤ ਵਿੱਚ ਕੀ ਹੋਵੇ, ਸਮਰੱਥਾ ਨਾਲ ਬਲਵੰਤ ਬਣ ਜਾਓ ਤੁਸੀਂ। ਜਿੱਦਾਂ ਦਾ ਪਰਮੇਸ਼ਰ ਆ, ਉਦਾਂ ਦਾ ਪਰਮੇਸ਼ਰ ਤੁਹਾਨੂੰ ਬਣਾਉਣਾ ਚਾਹੁੰਦਾ ਆ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਖੁਦਾਵੰਦ ਪ੍ਰਭੂ ਯਿਸੂ ਮਸੀਹ ਕੀ।